सफलता 460 ग्राम हेरोइन अति वी हजार दरक मनी समेत औरत काबू कुमार पुलिस न उस वे वी सफलता प्राप्त मिली जदो एक औरत नु 460 ग्राम हेरोइन अति वी हजार रूपए की दरक मनी समेत काबू कर किया गया ਇਸ ਸੰਬੰਧੀ ਮੀਡੀਆ ਨੂੰ ਜਾਣਕਾਰੀ ਦਿੰਦਿਆਂ ਡੀਐਸਪੀ ਸ੍ਰੀ ਹਰਗੋਬਿੰਦਪੁਰ ਸਾਹਿਬ ਰਾਜੇਸ਼ ਕੱਕੜ ਨੇ ਦੱਸਿਆ ਕਿ ਮਾਨਯੋਗ ਸ੍ਰੀ ਸੁਹਿ일 ਕਾਸਿਮ ਮੀਟ ਆਈਪੀਐਸ ਸੀਨੀਅਰ ਪੁਲਿਸ ਕਪਤਾਨ ਬਟਾਲਾ ਗੁਰਪਰਤਾਪ ਸਿੰਘ ਸਹੋਤਾ ਐਚਪੀ ਇਨਵੈਸਟੀਗੇਟਿਵ ਪੰਜਾਬ ਸਰਕਾਰ ਵੱਲੋਂ ਮਾਨਯੋਗ ਮੁਖਤਸਰ ਵੱਲੋਂ ਤੁਹਾਡੇ ਡੀਵੀ ਸਾਹਿਬ ਵੱਲੋਂ ਚਲਾਇਆ ਗਿਆ ਨਸ਼ਾ ਵਿਰੁੱਧ ਜੁੱਦ ਨੂੰ ਉਸ ਸਮੇਂ ਬੜਾ ਵਜਹ ਹਜ਼ਾਰਾ ਮਿਲਿਆ ਜਦੋਂ ਤੁਹਾਡੇ ਮਾਨਯੋਗ ਐਸਐਸਪੀ ਸਾਹਿਬ ਸ੍ਰੀ ਸੁਹਿ일 ਸਿੰਘ ਸਾਹਿਬ ਦੀ ਮਿਸੰਦ ਇਸਦੀ ਹਰਿ ਐਸਪੀ ਡੀਐਸਪੀ ਐਸਪੀ ਡੀ ਸਾਹਿਬ ਦੀ ਥੋੜਾ ਥੋੜਾ ਸਾਹਿਬ ਦੀ ਜਿਹੜੇ ਹਾਇਰ ਡਾਇਰੈਕਸ਼ਨਸ ਦੇ ਅਨੁਸਾਰਾ ਕਮਾਨ ਦੀ ਪੁਲਿਸ ਨੂੰ ਉਸਵੇ ਭਾਈ ਸਾਹਿਬ ਦਾ ਕੋਈ ਜਦੋਂ ਉਹਨਾਂ ਨੇ ਇੱਕ ਘੋਮਾ ਦੀ ਇੱਕ ਔਰਤ ਨੂੰ 460 ਗ੍ਰਾਮ ਦੇ ਨਾਲ 400 ਦਾ ਘੇਰੋਂ ਦੇ ਨਾਲ ਫਰਾਰ ਦਿੱਤਾ ਜਿਹੜੀ ਲਿਡੀਆ ਨਾਮ ਪਵਨ ਦੀ ਕੋਹ ਹੈ ਤੇ ਜਿਹੜੀ ਕੋ ਬ੍ਰਾਮ੍ਹ ਖੈਰ ਹੋਈ ਹੈ ਉਹਦੇ ਨਾਲ ਨਾਲ ਇਹਦੇ ਕੋਲ ਇਹ ਕੰਡਾ ਜਿੰਦੂ ਜੀ ਨੂੰ ਉਹ ਟੋਲ ਕੇ ਵੇਚੀ ਸੀ ਤੇ ਨਾਲ ਡਗਮਣੀ 20000 ਰੁਪਿਆ ਬ੍ਰਾਮ੍ਹ ਹੋਈ ਹੈ ਪੇਸ਼ਕਾਰੀ ਜੋ ਹੈ ਕਿ ਜੀਤੋ ਨੇ ਲਈ ਸੀ ਉਹਦੋਂ ਵੀ ਉਹ ਵੀ ਪਰਚੇ ਦੇ ਬੰਦਾ ਇਨਵੋਲ ਹੈ ਜਿਹੜਾ ਜਿਹੜਾ ਇਹਦਾ ਪਤੀ ਹੈ ਜਿਹੜਾ ਅੰਮ੍ਰਿਤਪਾਲਪੁਰ ਜਿਹਦੇ ਆਲਰੇਡੀ 7 ਪਰਚੇ ਨੇ ਉਹ ਇਸ ਟਾਈਮ ਉਹ ਜੇਲ੍ਹ ਵਿੱਚ ਪੰੰਦਾ ਨੂੰ ਜਾਣੇ ਉਹ ਵੀ ਇਸੇ ਮਾਮਲੇ ਵਿੱਚ ਜਿਹੜਾ ਨਾਲ ਹੀ ਇਨਵੋਲ ਹੈ ਜਿਹਨੂੰ ਵੀ ਪਰਚੇ ਨਾਲ ਰੱਖ ਕੇ ਉਸ ਉਸ ਨੂੰ ਵੀ ਹੀ ਰਿਮਾਂਡ ਤੇ ਲਿਆ ਕੇ ਕੋਸ਼ਿਸ਼ ਕਰਾਂਗੇ ਜਿਤਨਾ ਜਰਾ ਹੋਪਲਾਸੇ ਹੋਣਗੇ ਤਨਾ ਸ਼ੇਅਰ ਕਰਾਂ ਸਰ ਇਹਦੇ ਪਤੀ ਤੇ ਕਿਹੜੇ ਕਿਹੜੇ ਪਰਚੇ ਦਰਜ ਹੈ ਜੀ ਐਨਡੀਪੀਐਸ ਦੇ ਜਾਂ ਹੋਰ ਵੀ ਇਹਦੇ ਨਾਲ ਇਸਤੇ 302 ਦੇ ਜਾਂ ਹੋਰ ਵੈਲਿਊਸ ਵੀ ਹੈਗੀਆਂ ਸੈਕਸ਼ਨਸ ਵੀ ਨੇ ਉਹਦੇ ਪਰਚੇ ਦਰਜ ਹੋ ਸਰ ਨੇ ਇਹ ਇਹਦੇ ਜਿਹੜੀ ਲੇਡੀ ਹੈ ਜਿਹਦਾ ਅਸੀਂ ਰਿਮਾਂਡ ਲੈ ਰਹੇ ਹਾਂ ਦੋਨੋਂ ਦਾ ਰਿਮਾਂਡ ਅਸੀਂ ਸਾਨੂੰ ਮਿਲਿਆ ਜਿਦ ਦੱਸਿਆ ਪ੍ਰਸ਼ਾਉ ਨੇ ਇਸੇ ਦੌਰਾਨ ਦਾ ਹੀ ਮੂਰਵ ਬੈਰੀਸ਼ ਦੇ ਦੀ ਬ੍ਰੀਫ ਵੀ ਕੋਸ਼ਿਸ਼ ਕਰਾਂਗੇ ਜਿਤਨਾ ਖਾਸ਼ ਹੋਊਗਾ ਤਨਾ ਸ਼ੇਅਰ ਕਰਾਂ ਸਰ ਇਹਦੇ ਤੇ ਇਹ ਔਰਤ ਇਕੱਲੀ ਕੰਮ ਕਰਦੀ ਸੀ ਕਿ ਜਾਂ ਤੇ ਨਾਲ ਹੋਰ ਵੀ ਕੋਈ ਸਾਥੀ ਜਿਹੜਾ ਕੰਮ ਕਰਦਾ ਹੈ ਮੈਂ ਜਿਸਦਾ ਦੱਸਿਆ ਕਿ ਸਾਥ ਦੀ ਗੱਲ ਹੋ ਉਹ ਵੀ ਨਾਲ ਹੋਰ ਕਿ ਉਹ ਪਛਦੇ ਨਾਲ ਆ ਸ਼ਾਮਲੇ ਇਹ ਪਤੀ ਜਿਹੜਾ ਜਿਹੜਾ ਉਹ ਵੀ ਉਹਦੀ ਵਿੱਚ ਮੁੰਡਾ ਸਾਹਮਣੇ ਆਈ ਹੈ ਉਹ ਵੀ ਉਹ ਪਛਦੇ ਸ਼ਾਮਲੇ ਇਹ ਕਿੱਥੋਂ ਖੜਿਆ ਜੀ ਲੋ ਇਹ ਇਸ ਲੇਡੀ ਨੂੰ ਅਸੀਂ ਇਹਦੇ ਘਰ ਦੇ ਬਾਹਰੋਂ ਹੀ ਪਿੰਡ ਘੋਮੇ ਦੇ ਉਹ ਕਿਨੂੰ ਫਟਾ ਬੈਠਾ